ਇਹੀ ਦੁੱਖ ਦੀ ਘੜੀ ਕਦੇ ਨਾ ਲਿਆਵੇ, ਨਾ ਹੀ ਇਹ ਕਹਿਰ ਕੇ ਢੇਵੇ। ਔਰ ਮੈਨੂੰ ਅੱਜ ਇਹ ਦੱਸਦਿਆਂ ਇੰਨਾ ਅਫਸੋਸ ਹੋ ਰਿਹਾ ਕਿ ਮੇਰੇ 3 ਕਿੱਲੇ ਪਹਿਲਾਂ ਦਰਿਆ ਦੀ ਬਾੜ ਚ ਲੈ ਗਿਆ ਸੀ, ਅੱਜ ਮੇਰੇ 3 ਕਿੱਲੇ ਹੋਰ ਲੈ ਗਿਆ ਬਾਬਾ, 3 ਕਿੱਲੇ ਹੋਰ ਲੈ ਗਿਆ। 5 ਕਿੱਲੇ ਦੀ ਮੇਰੇ ਖੇਤ ਦੀ ਪੱਤੀ ਸੀ, ਅਸੀਂ ਤਿੰਨ ਪਾਈ, ਉਹ ਸਾਡੇ ਪਿੰਡ ਦਾ ਪੂਰਾ 50 ਕਿੱਲੇ ਟੱਕ ਸੀਗਾ, ਅੱਜ ਦਰਿਆ ਨਾਲ ਖਤਮ ਕਰਤਾ, ਖਤਮ ਕਰਤਾ, ਬਿਲਕੁਲ ਖਤਮ ਕਰਤਾ। ਇਹ ਸੱਚਾ ਪਾਤਸ਼ਾਹ, ਜੇ ਸਰਕਾਰਾਂ ਹੈਗੀਆਂ, ਜੇ ਸਰਕਾਰਾਂ ਮੇਰੀ ਆਵਾਜ਼ ਨੂੰ ਸੁਣਦੀਆਂ, ਉਹ ਅੱਜ ਪਹੁੰਚ ਗਏ ਸਾਡੇ ਗਰੀਬਾਂ ਦਾ, ਸਾਡੇ ਜਿੰਨੇ ਵੀ ਖੇਤਾਂ ਇਹਨਾਂ ਦੇ ਬਾੜ ਗਿਰੇ ਦੇ ਘਰ ਵੀ ਡਿੱਗੇ, ਉਹਨਾਂ ਦੀ ਮਦਦ ਕਰੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰੂੰਗਾ ਜਿਹੜੀਆਂ ਮੌਕੇ ਸਰਕਾਰਾਂ, ਪਰ ਸਰਕਾਰਾਂ, ਮੈਂ ਅੱਜ ਤੋਂ 6 ਦਿਨ ਪਹਿਲਾਂ ਅਪੀਲ ਕੀਤੀ ਸੀ, ਮੈਂ ਕਿਹਾ ਜੀ ਦਰਸ਼ਨ ਦਿਓ ਸਾਡਾ ਬੰਨ ਟੁੱਟਣਾ, ਦਰਸ਼ਨ ਦਿਓ ਸਾਡਾ ਬੰਨ ਟੁੱਟਣਾ, ਕਿਸੇ ਨੇ ਨਹੀਂ ਸੁਣਿਆ। ਅੱਜ ਜਦੋਂ ਬੰਨ ਟੁੱਟ ਗਿਆ, ਪੂਰਾ ਲੁਧਿਆਣਾ ਵੀ ਦੇਖਣ ਆ ਰਿਹਾ, ਪੂਰਾ ਮੀਡੀਆ ਵੀ ਦੇਖਣ ਆ ਰਿਹਾ, ਪੂਰੇ ਐਮਐਲਏ ਵੀ ਦੇਖਣ ਆ ਰਹੇ ਆ, ਪੂਰੇ ਫੈਕਟਰੀ ਦੇ ਬਾਬੂ ਵੀ ਦੇਖਣ ਆਏ, ਕਿਉਂਕਿ ਕਰੋੜਾਂ ਦੀ ਅਸਾਮੀ ਆ, ਸਾਨੂੰ ਗਰੀਬਾਂ ਨੂੰ ਕੌਣ ਪੁੱਛਦਾ। ਅੱਜ ਮੇਰੇ ਝੋਟੇ ਸਾਰ ਵਰਗੇ 5 ਕਿੱਲੇ ਗਿਰੇ ਆ, ਮੇਰੀ ਅੱਖ 'ਚ ਅੱਥਰੂ ਨਹੀਂ ਸੁੱਕਦੇ। ਏ ਪਰਮਾਤਮਾ ਭਲਾ ਕਰੀਂ, ਏ ਪਰਮਾਤਮਾ।
ਦੇਖ ਸਕਦੇ ਹੋ ਜਿਹੜੇ
ਤਰ੍ਹਾਂ ਵੀ ਲੋਕਾਂ ਦੀਆਂ ਜ਼ਮੀਨਾਂ ਦਾ ਨੁਕਸਾਨ ਤੇ ਕਾਫੀ ਹੈ।
ਜੀ ਜੀ।
ਜਿਹੜੇ ਲੋਕ ਗਲਤ ਅਫਵਾਹਾਂ ਉਡਾਈ ਜਾਂਦੇ ਆ ਜੀ, ਪਾਣੀ ਆ ਗਿਆ ਜੀ, ਲੁਧਿਆਣੇ 'ਚ ਪਾਣੀ ਆ ਗਿਆ, ਨਾਲ ਦੇ ਪਿੰਡ ਇੱਥੋਂ ਦੂਰ ਜੀ। ਪਾਣੀ ਦਾ ਜ਼ਰੂਰ ਵੱਧ ਰਿਹਾ, ਪਰ ਇਹ ਨਹੀਂ ਹੈਗਾ ਵੀ ਜ਼ਮੀਨ ਦੇ ਲੈਵਲ ਤੇ ਹੀ ਚੱਲ ਰਿਹਾ।
ਜੀ ਜੀ।
ਇਹ ਨਹੀਂ ਹੈਗਾ ਵੀ ਜ਼ਮੀਨ ਤੋਂ ਕੋਈ 10 ਫੁੱਟ ਉੱਚਾ ਪਾਣੀ ਚੱਲ ਰਿਹਾ, ਇਹੋ ਜਿਹਾ ਕੁਝ ਨਹੀਂ ਹੈਗਾ। ਬਾਕੀ ਪਿੰਡਾਂ ਦੇ ਲੋਕ ਕਹਿ ਲਓ ਸਾਰੇ ਸੇਵਾ 'ਚ ਲੱਗੇ ਹੋਏ, ਪੂਰਾ ਪ੍ਰਸ਼ਾਸਨ ਲੱਗਾ ਹੋਇਆ।
ਜੀ।
ਜਿਵੇਂ ਕਿ ਮੰਤਰੀ ਸਾਹਿਬ ਵੱਲੋਂ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਲੱਗੀ ਹੋਈ ਹੈ।
ਜੀ ਜੀ ਜੀ।
ਲੰਗਰ ਆ ਰਿਹਾ, ਤੇਲ ਦੀ ਲੋੜ ਹੈ ਡੀਜ਼ਲ ਆ ਰਿਹਾ, ਪਾਣੀ ਦੀ ਲੋੜ ਪਾਣੀ ਆ ਰਿਹਾ, ਜਿਹੜੀ ਵੀ ਕੋਈ ਸੇਵਾ ਕਹਿ ਰਿਹਾ ਉਹ ਸਾਰੀਆਂ ਸੇਵਾ ਕਰ ਰਹੇ।
ਦੱਸਿਆ ਜਾ ਰਿਹਾ ਕਿ ਅੱਜ ਸਵੇਰ ਤੋਂ ਮੌਸਮ ਵਧੀਆ ਸੀਗਾ, ਪਰ ਯਕਦਮ ਜਿਹੜੀ ਬਾਰਿਸ਼ ਪੈਣ ਲੱਗੀ, ਉਹ ਜੇ ਬਾਰਿਸ਼ ਲਗਾਤਾਰ ਪੈਂਦੀ ਰਹੀ ਤਾਂ ਮਾਹੌਲ ਵਿਗੜ ਸਕਦਾ।
ਬਾਰਿਸ਼ ਦਾ ਇਦਾਂ, ਬਾਰਿਸ਼ ਉੱਪਰ ਪਹਾੜਾਂ 'ਚ ਨਾ ਹੋਵੇ।
ਜੀ ਜੀ।
ਇੱਥੇ ਜਿਹੜਾ ਮੀਂਹ ਪੈਂਦਾ, ਦੇਖੋ ਖੇਤ ਲਗਭਗ ਸੁੱਕਿਆਂ ਵਰਗੇ ਹੀ ਹੈ, ਇੰਨੇ ਕੁ ਮੀਂਹ ਨਾਲ ਇੱਥੇ ਕੋਈ ਨੁਕਸਾਨ ਨਹੀਂ ਹੈਗਾ, ਪਰ ਪਹਾੜਾਂ ਵਿੱਚ ਬਾਰਿਸ਼ ਨਾ ਹੋਵੇ, ਉਹਦੇ ਲਈ ਮਾਲਕ ਅੱਗੇ ਅਰਦਾਸ ਕਰੋ ਵੀ ਮਾਲਕਾ ਨੁਕਸਾਨ ਕਾਫੀ ਹੋ ਗਿਆ, ਹੁਣ ਜਿਹੜਾ ਦਰਿਆ ਹੀ ਪਿੱਛੇ ਮੁੜ ਜਾਵੇ। ਅਰਦਾਸ ਦਾ ਟਾਈਮ ਹੈ, ਅਰਦਾਸ ਕਰਨੀ ਚਾਹੀਦੀ।
ਠੀਕ ਹੈ, ਧੰਨਵਾਦ ਜੀ। ਮੌਕੇ ਤੇ ਅਸੀਂ ਬੰਨ ਤੁਹਾਨੂੰ ਤਸਵੀਰਾਂ ਵੀ ਕੀ ਮਾਹੌਲ ਹੈ ਬੰਨ ਦਾ, ਸਾਡੇ ਨਾਲ ਖੜੇ ਉਹਨਾਂ ਨੂੰ ਵੀ ਗੱਲਬਾਤ ਕਰਨੇ ਆ। ਹਾਂ ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ ਜਿੱਥੇ ਪਹੁੰਚੇ ਹੋ?
ਪਾਣੀ ਦਾ ਫਲੋ ਕੁਝ ਤੇਜ਼ ਹੈ ਜੀ।
ਜੀ।
ਪਰ ਸਟੱਡ ਲਾਏ ਹੋਏ ਨੇ ਆਰਮੀ ਨੇ ਵੀ, ਸਿਵਲ ਪ੍ਰਸ਼ਾਸਨ ਨੇ ਵੀ, ਹੋਪ ਕਿ ਕੰਟਰੋਲ 'ਚ ਰਹੇਗਾ।
ਜੀ ਜੀ ਜੀ।
ਲੇਕਿਨ ਬਾਕੀ ਹੁਣ ਬਾਰਿਸ਼ ਹੋ ਰਹੀ ਹੈ, ਥੋੜਾ ਜਿਹਾ ਖਦਸ਼ਾ ਤਾਂ ਹੈ ਹੀ ਹੈ ਜੀ।
ਨਹੀਂ, ਸਵੇਰੇ ਜਿਸ ਤਰ੍ਹਾਂ ਵਧੀਆ ਧੁੱਪ ਨਿਕਲੀ ਹੋਈ ਸੀਗੀ, ਪਰ ਹੁਣ ਯਕਦਮ ਬਾਰਿਸ਼ ਸ਼ੁਰੂ ਹੋ ਗਈ ਹੈ, ਇਹਦੇ ਨਾਲ ਸਥਿਤੀ ਵਿਗੜ ਸਕਦੀ ਹੈ ਕਿੱਦਾਂ ਜੀ?
ਸਥਿਤੀ ਕ੍ਰਿਟੀਕਲ ਤਾਂ ਹੁੰਦੀ ਹੈ ਜੀ ਇਹ ਬਾਰਿਸ਼ ਹੋਵੇ।
ਜੀ ਜੀ।
ਪਰ ਪਰਮਾਤਮਾ ਦੀ ਟੇਕ ਰਹੇ ਤੇ ਆਪਾਂ ਠੀਕ ਰਹੀਏ, ਹੁਣ ਤਾਂ ਇਹੀ ਅਰਦਾਸ ਹੈ ਜੀ।
ਨਹੀਂ ਦੇਖੋ, ਪ੍ਰਮਾਤਮਾ ਤੋਂ ਇਹੀ ਵੀ ਅਰਦਾਸ ਕਰਦੇ ਹਾਂ ਕਿ ਬਾਰਿਸ਼ ਨਾ ਹੀ ਪਵੇ, ਵਧੀਆ ਗੱਲ ਆ, ਜਿਹੜਾ ਪਾਣੀ ਆ ਉਹ ਘਟ ਜਾਵੇ, ਪਰ ਜਿੱਥੇ ਦੇਖਿਆ ਜਾ ਰਿਹਾ ਕਿ ਪਾਣੀ ਲਗਾਤਾਰ ਵਧੀ ਜਾਂਦਾ ਵਾ, ਉਹ ਕਿਸ ਤਰ੍ਹਾਂ ਕੰਟਰੋਲ ਹੋਊਗਾ ਜੀ?
ਕਿਸੇ ਦੇ ਹੱਥ ਵੱਸ ਹੈ ਨਹੀਂ ਜੀ, ਬਸ ਇਹ ਤਾਂ ਜੋ ਬਣ ਸਕਦਾ ਸੀ।
ਜੀ ਜੀ
ਸਟੱਡ ਵੀ ਆਪਾਂ ਤੁਸੀਂ ਬੰਨ ਵੀ ਬਣਾਇਆ, ਸਟੱਡ ਵੀ ਲਗਾਏ ਹੈ ਤੇ ਸਾਡੇ ਵਲੰਟੀਅਰ ਪਲੱਸ ਜਿਹੜੇ ਆਮ ਪਬਲਿਕ ਹੈ, ਦਿਨ ਰਾਤ ਲੱਗੀ ਹੋਈ ਹੈ ਤੇ ਬਸ ਅਸੀਂ ਤਾਂ ਅਰਦਾਸ ਕਰ ਸਕਦੇ ਹਾਂ ਤੇ ਜ਼ੋਰ ਲਾ ਸਕਦੇ ਹਾਂ ਜੀ।
ਜੀ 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 ਠੀਕ ਹੈ, ਧੰਨਵਾਦ। ਪਿੰਡ ਸਸੁਰਾਲੀ ਦੇ ਸਰਪੰਚ ਸਾਹਿਬ ਸਾਡੇ ਨਾਲ ਖੜੇ, ਉਹਨਾਂ ਨਾਲ ਗੱਲ ਕਰਾਉਂਦੇ ਹਾਂ। ਹਾਂਜੀ ਸਰਪੰਚ ਸਾਹਿਬ, ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਮਾਹੌਲ ਤਾਂ ਬੰਨ ਤਾਂ 3 ਦਿਨ ਤੋਂ ਆਪਣਾ ਟੁੱਟਿਆ ਹੋਇਆ ਜੀ।
ਜੀ।
ਪਾਣੀ ਦੀ ਜਿਹੜੀ ਸਥਿਤੀ ਆ, ਉਹ 3 ਫੁੱਟ ਡਾਊਨ ਚੱਲਦਾ ਪਿਆ ਜੀ ਅੰਦਰ ਅੰਦਰ। ਦਾਤੇ ਦੀ ਮਿਹਰ ਮੰਨ ਲਓ, ਪਰ ਹਾਂ, ਕੁਦਰਤੀ ਕਰਿਸ਼ਮਾ ਲਾ ਲਓ ਜੀ, ਤੇ ਉਹ ਮਿਹਰ ਹੋ ਗਈ ਵੀ ਉਹ ਵੀ ਕਵਰ ਹੋ ਗਿਆ ਜੀ।
ਕੁਦਰਤੀ ਕਰਿਸ਼ਮਾ ਜਿਹਾ ਲਾ ਲਓ।
ਸੰਗਤ ਦਾ ਬੜਾ ਸੰਯੋਗ ਆ, ਬਾਰਿਸ਼ ਹੋਣ ਦੇ ਬਾਵਜੂਦ ਵੀ ਸੰਗਤ ਪੁਰਜੋਰਾਂ ਤੇ ਲੱਗੀ ਹੋਈ ਆ। ਪ੍ਰਸ਼ਾਸਨ ਸਾਰਾ ਲੱਗਿਆ, ਡੀਸੀ ਸਾਹਿਬ ਲੱਗੇ ਆ, ਸੀਪੀ ਸਾਹਿਬ ਦੇ ਜਿੰਨੇ ਵੀ ਹੈਗੇ ਅੰਡਰ ਸਰ
ਡੀਸੀ ਹੈਗੇ ਮੌਕੇ ਤੇ?
ਜੀ ਡੀਸੀ ਸਾਹਿਬ ਆਪ ਗੱਟੇ ਲਾਉਣ ਲੱਗ ਰਿਹਾ ਥੱਲੇ, ਹੋਰ ਦੱਸੋ।
ਆ, ਡੀਸੀ ਸਾਹਿਬ ਅੰਦਰ ਹੀ ਨੇ ਜੀ। ਆਪ ਆਪਣੇ ਥੱਲੇ ਕੱਟ ਕੇ ਲਾਉਂਦੇ ਪਏ ਜੀ। ਐਸਡੀਐਮ ਸਾਹਿਬ ਹੁਣੇ ਗਏ ਤੁਹਾਡੇ ਸਾਹਮਣੇ ਸਾਹਮਣੇ ਨਾਲ।
ਦੇਖ ਸਕਦੇ ਹੋ ਸਵੇਰੇ ਵਧੀਆ ਧੁੱਪ ਚੜੀ ਹੋਈ ਸੀਗੀ, ਹੁਣ ਯਕਦਮ ਫਿਰ ਬਾਰਿਸ਼ ਹੋ ਗਈ।
ਬਿਲਕੁਲ ਬਿਲਕੁਲ ਬਿਲਕੁਲ, ਸਵੇਰੇ ਬਹੁਤ ਵਧੀਆ ਮੌਸਮ ਸੀਗਾ, ਸਾਨੂੰ ਸੀਗਾ ਵੀ ਅੱਜ ਚਲੋ ਵਧੀਆ ਦਿਹਾੜੀ ਲੱਗ ਜੂਗੀ, ਜਿਹੜਾ ਰਿੰਗ ਬੰਨ ਆਪਣਾ ਅੱਧਾ ਰਹਿੰਦਾ ਉਹ ਕੰਪਲੀਟ ਹੋ ਜਾਊਗਾ, ਪਰ ਉਹ ਆ ਬਾਰਿਸ਼ ਦੇ ਕਰਕੇ ਫਿਰ ਥੋੜੀ ਰੋਕ ਪਈ ਆ।
ਜੀ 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 ਠੀਕ ਠੀਕ ਠੀਕ।
ਮਾਲਕ ਕਿਰਪਾ ਕਰੇ ਬਾਰਿਸ਼ ਹਟੇ ਤੇ ਕੰਮ ਉਸ ਹਿਸਾਬ ਨਾਲ ਫਿਰ ਵਧੀਆ ਚੱਲ ਪਊਗਾ ਜੀ।
ਕਿੱਦਾਂ ਦੇਖਦੇ ਹੋ ਬਾਈ ਜੀ ਅੱਗੇ ਅੱਜ ਦਾ ਬੜਾ ਮਾਹੌਲ ਆ ਜੀ?
ਮਾਹੌਲ ਬਾਈ ਠੀਕ ਹੈ ਵੀਰੇ, ਵਧੀਆ, ਮਾਲਕ ਦੀ ਕਿਰਪਾ ਸਭ ਤੋਂ ਵੱਡੀ ਗੱਲ ਆ।
ਠੀਕ ਠੀਕ ਠੀਕ।
ਬੰਨ ਟੁੱਟਣ ਦੇ ਬਾਵਜੂਦ ਵੀ ਪਾਣੀ ਨਹੀਂ ਬਾਹਰ ਆਇਆ।
ਜਿਹੜੀ ਸਰ ਮਹਾਰਾਜ ਦੀ ਸਵਾਰੀ ਇੱਥੇ ਰਖਾਈ ਗਈ ਸੀ, ਉੱਥੇ ਤੱਕ ਪਾਣੀ ਆ ਗਿਆ ਸੀਗਾ?
ਹਾਂਜੀ, ਨਹੀਂ ਉੱਥੇ ਤੱਕ ਨਹੀਂ, ਹੁਣ ਆਇਆ, ਉਸ ਦਿਨ ਦਾ ਪਿੱਛੇ ਹੀ ਸੀਗਾ।
ਓਕੇ ਜੀ
ਹਾਂਜੀ, 5 ਦਿਨ ਮਹਾਰਾਜ ਦੀ ਸਵਾਰੀ ਰਹੀ ਆ, ਦੋ ਅਖੰਡ ਪਾਠ ਸਾਹਿਬ ਰੱਖੇ ਸੀਗੇ, ਆਰੰਭ ਕੀਤੇ ਸੀ, ਦੋਨਾਂ ਦੇ ਸੰਪੂਰਨ ਭੋਗ ਪਾਏ ਗਏ।
ਜੀ। ਅੱਛਾ ਜੀ, ਮਤਲਬ ਸਮਾਪਤੀ ਹੋ ਗਈ ਉਹਨਾਂ ਦੀ।
ਹਾਂਜੀ, ਸਮਾਪਤੀ ਹੋ ਗਈ, ਕੱਲ ਹੋਈ ਆ, ਕੱਲ ਸਵੇਰੇ
ਹਾਂਜੀ, ਕੱਲ ਸਮਾਪਤੀ ਸੀਗੀ
ਅੱਛਾ, ਕੱਲ੍ਹ ਸਮਾਪਤੀ ਹੋਈ।
6:30 ਵਜੇ ਭੋਗ ਪਾਇਆ ਜੀ।
6:30 7 ਵਜੇ ਭੋਗ ਪਿਆ ਜੀ।
ਚਲੋ ਪਰਮਾਤਮਾ ਦੀ ਕਿਰਪਾ ਨਾਲ ਸਭ ਵਧੀਆ।
ਬਹੁਤ ਵਧੀਆ ਜੀ।
ਚਲੋ ਇਹ ਬਾਈ ਜੀ ਪਾਣੀ ਦੀ ਸੇਵਾ ਲਾ ਕੇ ਪਹੁੰਚੇ ਆ, ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਬਾਈ, ਕਿੱਦਾਂ ਦੇਖਦੇ ਹੋ ਤੁਸੀਂ ਸੇਵਾ ਲਾ ਕੇ ਪਹੁੰਚੇ ਇੱਥੇ?
ਬਾਈ ਜੀ, ਸਾਡੀ ਪੂਰੀ ਹਲਕੇ ਦੀ ਟੀਮ ਤੇ ਸਾਡੇ ਨਾਲ ਬੜਾ ਵੀਰ ਜੋਰਾਵਰ ਸਿੰਘ ਤੇ ਸਾਡੀ ਆਮ ਆਦਮੀ ਪਾਰਟੀ ਤੋਂ ਸਾਰੀ ਲੀਡਰਸ਼ਿਪ ਸਵੇਰ ਦੀ, ਅੱਜ ਵੀ ਸਵੇਰ ਦੀ ਉਰੇ ਲੱਗੀ ਹੋਈ ਆ, ਹਰ ਰੋਜ਼ ਸੇਵਾ 'ਚ ਲੱਗੇ ਹੋਏ ਆ।
ਜੀ ਜੀ ਜੀ
ਪਹਿਲਾਂ ਇੱਕ ਦੋ ਦਿਨ ਪਹਿਲਾਂ ਗੱਟੇ ਲੈ ਕੇ ਆਏ ਸੀਗੇ, ਜਿੰਨੀ ਵੀ ਮਿੱਟੀ ਦੀ ਲੋੜ ਸੀਗੀ, ਅੱਜ ਪਾਣੀ ਦੀਆਂ ਪੇਟੀਆਂ ਲੈ ਕੇ ਆਏ ਹੋਏ ਆ।
ਜੀ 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 ਜੀ
ਆਲੇ ਹਲਕੇ ਦੇ ਹਰ ਨੌਜਵਾਨ ਸਾਰੇ ਉਰੇ ਸੇਵਾ ਕਰ ਰਹੇ ਨੇ। ਹੁਣ ਇਸ ਟਾਈਮ ਤੱਕ ਕੰਟਰੋਲ ਦੇ ਵਿੱਚ ਆ।
ਜੀ ਜੀ ਜੀ
ਬਾਕੀ ਦੇਖੋ, ਪ੍ਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ, ਠੀਕ ਆ।
ਹੂੰ ਹੂੰ
ਅਸੀਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਹੁਣ ਬਹੁਤ ਜ਼ੋਰ ਲਾ ਲਿਆ, ਹੁਣ ਜਿੰਨਾ ਵੀ ਆ ਵੀ ਬਸ ਹੁਣ ਬਖਸ਼ ਦੇ ਲੋਕਾਂ ਤੋਂ ਜੇ ਕਿਸੇ ਤੋਂ ਗਲਤੀ ਹੋਈ ਆ, ਤੇ ਅਸੀਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਸ ਸਥਿਤੀ ਨੂੰ ਜਲਦੀ ਤੋਂ ਜਲਦੀ ਜਿੰਨਾ ਵੀ ਹੈ ਕੰਟਰੋਲ ਹੋ ਸਕੇ, ਐਂ ਕਿ ਇਹਦਾ ਨੁਕਸਾਨ ਨਾ ਹੋਵੇ।
ਜੀ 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 ਹੂੰ ਹੂੰ ਜੀ ਜੀ।
ਪਹਿਲਾਂ ਹੀ ਪੰਜਾਬ ਬਹੁਤ ਨੁਕਸਾਨ ਝੱਲ ਰਿਹਾ।
ਕਹਿਣ ਦਾ ਮਤਲਬ ਵੀ ਜੋ ਵੀ ਹੈ ਹੁਣ ਸ਼ਾਂਤ ਹੋ ਜਾਵੇ।
ਹਾਂ, ਜੋ ਵੀ ਸ਼ਾਂਤ ਹੋ ਜੇ। ਪਹਿਲਾਂ ਹੀ ਪੰਜਾਬ 'ਚ ਬੜਾ ਹੀ ਤੁਸੀਂ ਦੇਖ ਹੀ ਰਹੇ ਹੋ, ਇੰਨਾ ਨੁਕਸਾਨ ਹੋ ਗਿਆ ਲੋਕਾਂ ਦਾ, ਹੁਣ ਅੱਗੇ ਤਾਂ ਝੱਲਣ ਲਾਇਕ ਰਹਿ ਵੀ ਨਹੀਂ ਗਿਆ, ਠੀਕ ਹੈ ਨਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਜੀ ਜੀ ਜੀ। ਰਹਿ ਵੀ ਨਹੀਂ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਹੂੰ
ਹੁਣ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਾਡੀ ਸਾਰੀ ਟੀਮ ਕੈਬਨਿਟ ਦੀ ਮੁੰਡਿਆਂ ਵੱਲੋਂ ਸਾਨੂੰ ਲਾਈ ਗਈ ਆ ਸੇਵਾ ਵੀ ਯੂਥ ਦੇ ਜਿੰਨੇ ਵੀ ਆ, ਸਾਡਾ ਮੈਂ ਭਾਵੇਂ ਤੋਂ ਸਰਪੰਚ ਵੀ ਆ, ਸਾਡੀ ਸਾਰੀਆਂ ਟੀਮਾਂ ਉਰੇ ਹਰ ਰੋਜ਼ ਸਵੇਰੇ 9 ਵਜੇ ਆ ਜਾਂਦੀਆਂ ਨੇ।
ਜੀ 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 ਜੀ
ਹੁਣ ਵੀ ਇਹ ਸਾਡੇ ਸਾਹਨੇਵਾਲ ਦੇ ਸੰਗਠਨ ਇੰਚਾਰਜ ਨੇ ਮਿੱਠੂ ਜੀ, ਇਹ ਵੀ ਹਰ ਰੋਜ਼ ਉਰੇ ਬਿਨ ਨਾਗੇ ਸੇਵਾ ਨਿਭਾ ਰਹੇ ਨੇ।
ਜੀ ਜੀ ਜੀ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਾਹੌਲ ਬਾਰੇ ਅੱਜ?
ਦੇਖੋ ਜੀ, ਬਹੁਤ ਅਣਸੁਖਾਵਾ ਵੈਸੇ ਤਾਂ ਆਪਾਂ ਕਹੀਏ ਕਿ ਵੀ ਜੋ ਹੋਇਆ ਵਾ ਬੰਨ ਦੇ ਵਿੱਚ, ਜੋ ਆਪਾਂ 7 ਦਿਨ ਤੋਂ ਇੱਥੇ ਆ ਰਹੇ ਹਾਂ ਤੇ ਜਦੋਂ ਅਸੀਂ ਉਦੋਂ ਆਏ ਸੀਗੇ ਜਦੋਂ 200-300 ਫੁੱਟ ਅੱਗੇ ਹੁੰਦਾ ਸੀਗਾ ਤੇ ਅੱਜ ਬੰਨ ਰਿਹਾ ਨਹੀਂ, ਬੜੇ ਦੁੱਖ ਵਾਲੀ ਗੱਲ ਆ।
ਜੀ ਜੀ ਜੀ।
ਪਰ ਫਿਰ ਵੀ ਚਲੋ ਇਹ ਸਾਡੇ ਸੰਗਤਾਂ ਦਾ ਹੌਸਲਾ। ਮਾਨਯੋਗ ਡੀਸੀ।
ਸਾਡੇ ਮਾਣਯੋਗ ਮੰਤਰੀ ਸਰਦਾਰ ਅਸੀਂ ਉਹਨਾਂ ਦੀ ਟੀਮ ਬਣ ਕੇ, ਪਾਰਟੀ ਦੀ ਟੀਮ ਬਣ ਕੇ, ਜਿਵੇਂ ਸਾਨੂੰ ਪਾਰਟੀ ਹਾਈ ਕਮਾਨ ਤੋਂ ਵੀ ਜੋ ਦਿਸ਼ਾ ਨਿਰਦੇਸ਼ ਵੀ ਦੇਖੋ, ਇੱਕ ਅਰਦਾਸਾਂ ਚਾਹੀਦੀਆਂ ਲੋਕਾਂ ਦੀਆਂ ਕਿ ਵੀ ਜਿਹੜੇ ਘਰ ਬੈਠੇ ਨੇ ਵੀ ਬਾਰਿਸ਼ ਦਾ ਕੰਮ ਠੱਲ ਜਾਵੇ ਤੇ ਪਾਣੀ ਢਲ ਜਾਵੇ ਤੇ ਜਿਹੜਾ ਹੁਣ ਲੈਵਲ 'ਚ ਚੱਲ ਰਿਹਾ ਹੋਰ ਥੱਲੇ ਡਾਊਨ ਹੋ ਜਾਵੇ, ਕਿਉਂਕਿ ਬਹੁਤ ਬੁਰਾ ਹਾਲ ਆ, ਖਾਰ ਪਈ ਜਾਂਦੀ ਆ। ਚਲੋ ਫਿਰ ਵੀ ਪ੍ਰਸ਼ਾਸਨ, ਮਾਣਯੋਗ ਡੀਸੀ ਸਾਹਿਬ, ਸਾਡੇ ਮੰਤਰੀ ਸਾਹਿਬ ਜੋ ਸਾਨੂੰ ਨਿਰਦੇਸ਼ ਦਿੰਦੇ ਆ, ਉਹਨਾਂ ਦੇ ਉਸ ਹਿਸਾਬ ਨਾਲ ਅਸੀਂ ਤਾਂ ਲੱਗੇ ਹੋਏ ਆ। ਜੋ ਜੋ ਬਣਦਾ ਸੀ ਵੀ ਉਹਨਾਂ ਦੇ ਬ੍ਰਦਰ ਛੋਟੇ ਅੱਜ ਆਏ ਹੋਏ ਆ, ਸਵੇਰ ਦੀ ਡਿਊਟੀ ਨਿਭਾ ਰਹੇ ਆ, ਜੋਰਾਵਰ ਸਿੰਘ ਜੀ ਚੇਅਰਮੈਨ ਸਾਹਿਬ ਬੈਠੇ ਆ, ਨਾਲ ਸਾਡੀ ਸਰਪੰਚਾਂ ਦੀ ਟੀਮ, ਸਾਰੇ ਸਾਰੇ ਇੱਥੇ ਬੈਠੇ ਆ, ਕੌਂਸਲਰ ਸਾਹਿਬਾਨ, ਕਿ ਵੀ ਅਸੀਂ ਆ ਗਏ ਤੇ ਸਵੇਰ ਦੇ ਜੋ ਟਰਾਲੀਆਂ ਲੋਡ ਕਰ ਕਰਕੇ ਜੋ ਬਣਦਾ ਪਾਣੀ ਦੀ ਸੇਵਾ ਆ, ਜੋ ਬੋਰਿਆਂ ਦੀ ਸੇਵਾ ਚੱਲ ਰਹੀ ਆ, ਉਹ ਕਰ ਰਹੇ ਆ।
ਜਰਾਵਰ ਜੀ। ਜੀ ਜੀ ਜੀ
ਬਾਕੀ ਸੀਨੀਅਰ ਲੀਡਰਸ਼ਿਪ ਵੱਲੋਂ, ਮੰਤਰੀ ਸਾਹਿਬ ਵੱਲੋਂ, ਸਾਡੀ ਲੀਡਰਸ਼ਿਪ ਵੱਲੋਂ, ਸੀਨੀਅਰ ਲੀਡਰਸ਼ਿਪ ਵੱਲੋਂ 5000 ਦਾ ਡੀਜ਼ਲ, 5000 ਲੀਟਰ ਡੀਜ਼ਲ ਵੀ ਆਇਆ, ਉਹ ਵੀ ਉੱਥੇ ਸੇਵਾ ਦੀ ਲਾਇਆ ਹੋਇਆ ਵੀ ਕਿਸੇ ਗੱਡੀ ਨੂੰ ਕਿਸੇ ਡੀਜ਼ਲ ਦੀ ਕੋਈ ਪਰੇਸ਼ਾਨੀ ਨਾ ਆਵੇ।
ਓਕੇ ਓਕੇ ਹੂੰ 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 ਠੀਕ ਠੀਕ
ਤੇ ਜੋ ਬਣਦਾ ਅਸੀਂ ਉਹ ਕਰ ਰਹੇ ਹਾਂ, ਬਟ ਪਰ ਅੱਗੇ ਫਿਰ ਵੀ ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਵੀ ਜਲਦ ਤੋਂ ਜਲਦ ਇਹ ਕਰੋਪੀ ਨੂੰ ਥੋੜ੍ਹਾ ਠੰਮਾ ਕਰੇ। ਧੰਨਵਾਦ ਜੀ।
Thank you. ਇਹ ਦੱਸਿਆ ਜਾ ਰਿਹਾ ਕਿ ਡੀਸੀ ਸਾਹਿਬ ਵੀ ਇੱਥੇ ਪਹੁੰਚੇ ਆ, ਉਹ ਵੀ ਲਗਾਤਾਰ ਖੁਦ ਸੇਵਾ ਕਰ ਰਹੇ ਆ। ਅਸੀਂ ਉੱਥੇ ਜਾ ਕੇ ਇਹ ਵੀ ਦਿਖਾਉਂਦੇ ਆ, ਡੀਸੀ ਸਾਹਿਬ ਨੂੰ ਮਿਲਦੇ ਆ, ਕੀ ਕਹਿਣਾ ਚਾਹੁੰਦੇ ਆ। ਦੇਖ ਸਕਦੇ ਹੋ ਲੰਗਰ ਦੀ ਵੀ ਸੇਵਾ ਲਗਾਤਾਰ ਚੱਲ ਰਹੀ ਹੈ। ਪਿੰਡ ਵਾਸੀਆਂ ਵੱਲੋਂ
ਉਰੇ ਨੂੰ ਹੋ ਜਾ ਜੋਰੇ ਬਾਈ, ਉਰੇ ਨੂੰ, ਉਰੇ ਨੂੰ।
ਅਲੱਗ-ਅਲੱਗ ਜਗ੍ਹਾ ਤੋਂ ਸੇਵਾ ਨਿਭਾਈ ਜਾ ਰਹੀ ਹੈ।
ਇਹ ਗੁਰਦੁਆਰਾ ਕਲੋਨੀ ਦੇ ਹੀ ਹੈ ਜੀ, ਸਸਰਾਲੀ ਕਲੋਨੀ, ਇਸੇ ਨਗਰ ਦਾ, ਇਸੇ ਨਗਰ ਦਾ ਉੱਚਾ ਦਰ ਬਾਬੇ ਨਾਨਕ ਗੁਰਦੁਆਰਾ ਸਾਹਿਬ ਵੱਲੋਂ ਇਹ ਲੰਗਰ ਚਲਾਇਆ ਜਾ ਰਿਹਾ ਹਾਂਜੀ ਸ਼ੁਰੂ ਤੋਂ ਹੀ।
ਹਾਂਜੀ, ਅੱਛਾ ਜੀ, ਚਲਾਇਆ ਜਾ ਰਿਹਾ ਨਾ।
ਹਾਂਜੀ, ਮੈਂ ਜੋਰਾ ਸਿੰਘ, ਸਾਬਕਾ ਸਰਪੰਚ ਇਸੇ ਪਿੰਡ।
ਤੇ ਜਿੱਦਣ ਦੀ ਬਾਰਿਸ਼ ਪੈ ਰਹੀ ਉਦੋਂ ਲਗਾਤਾਰ ਚਲਾ ਰਹੀ।
ਹਾਂਜੀ, ਉਦੋਂ ਤੋਂ ਲਗਾਤਾਰ ਹੀ ਚੱਲ ਰਿਹਾ ਜੀ।
ਅੱਗੇ ਮਾਹੌਲ ਕਿੱਦਾਂ ਦਾ ਹੁਣ?
ਮਾਹੌਲ ਤਾਂ ਹੁਣ ਬਾਹਲਾ ਖਰਾਬ ਆ ਜੀ।
ਬੜਾ ਖਰਾਬ ਹੈ ਜੀ।
ਹਾਂਜੀ, ਪਾਣੀ ਤਾਂ ਤਕਰੀਬਨ ਬੰਨ ਤਾਂ ਖੋਰਾ ਖੁਰ ਕੇ ਹੋ ਗਿਆ।
ਕਿਸ ਤਰ੍ਹਾਂ ਦੇਖਦੇ ਹੋ, ਅੱਜ ਸਵੇਰ ਦੀ ਬਾਰਿਸ਼ ਵੀ ਪੈਣ ਲੱਗੀ, ਹੁਣ ਫਿਰ ਚਲੋ ਥੰਮ ਗਈ ਥੋੜ੍ਹੀ ਜੀ।
ਹਾਂਜੀ, ਉਦੋਂ ਹੀ ਚੱਲ ਰਿਹਾ ਜੀ ਆਲਰੇਡੀ, ਪਿਛਲੇ 21 ਤਰੀਕ ਤੋਂ ਲਗਾਤਾਰ ਇਸੇ ਤਰ੍ਹਾਂ ਚੱਲ ਰਿਹਾ। ਅੱਖਾਂ ਦੇ ਸਾਹਮਣੇ ਹਜ਼ਾਰਾਂ ਕਿੱਲਾ
ਠੀਕ ਹੈ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁੜ ਗਿਆ।
ਅੱਜ ਦੁੱਖ ਦੀ ਘੜੀ ਦੇ ਵਿੱਚ ਬਾਹਰੋਂ ਸੰਗਤਾਂ ਬਹੁਤ ਦੂਰੋਂ ਦੂਰੋਂ, ਵੱਡੇ ਵੱਡੇ ਉਪਰਾਲੇ ਹੋਏ, ਲੰਗਰ ਵੀ ਆਏ ਆ। ਅੱਜ ਸਾਡੇ ਪਿੰਡ ਸਸਰਾਲੀ ਕਲੋਨੀ, ਮੈਂ ਮੌਜੂਦਾ ਪੰਚ ਅਰਜਨ ਸਿੰਘ ਜੀ, ਸਾਡੇ ਪਿੰਡ ਸਸਰਾਲੀ ਕਲੋਨੀ ਗੁਰਦੁਆਰਾ ਸਾਹਿਬ ਤੋਂ ਲੰਗਰ ਚੱਲ ਰਿਹਾ ਜੀ, ਲਗਾਤਾਰ 6 ਦਿਨਾਂ ਤੋਂ ਚੱਲ ਰਿਹਾ ਵਾ। ਬਾਹਰੋਂ ਸੰਗਤਾਂ ਵੀ ਸਹਿਯੋਗ ਆ, ਜੇ ਕਿ ਸੰਗਤ ਦਾ ਸਹਿਯੋਗ ਦੇਣਾ ਵੀ ਆ। ਉੱਚਾ ਦਰ ਬਾਬੇ ਨਾਨਕ ਦਾ, ਸੋਹਣਾ ਦਰ ਬਾਬੇ ਨਾਨਕ ਦਾ ਸਾਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਬਹੁਤ ਸੋਹਣਾ ਗੁਰਦੁਆਰਾ ਵਾ। ਜੇ ਕਿਸੇ ਸੰਗਤ ਦਾ ਕੋਈ ਵੀਰ ਭਾਈ ਨਾਲ ਸੇਵਾ ਕਰਨੀ ਆ ਦੁੱਖ ਦੀ ਘੜੀ ਦੇ ਵਿੱਚ, ਸਾਡੇ ਪ੍ਰਬੰਧਕ ਬੈਠੇ ਆ, ਕਮੇਟੀ ਮੈਂਬਰ ਬੈਠੇ ਆ, ਔਰ ਸਾਡੇ ਪ੍ਰਧਾਨ ਜੀ ਅਮਰੀਕ ਸਿੰਘ ਜੀ, ਗੁਰਦੁਆਰਾ ਪ੍ਰਧਾਨ ਗੁਰਦੁਆਰਾ ਸਾਹਿਬ ਵੀ ਬੈਠੇ ਆ, ਔਰ ਸਾਡੇ ਜਿੰਨੇ ਵੀ ਇਲਾਕੇ ਦੇ ਡੇਰੇ ਦੇ ਜਿੰਨੇ ਵੀ ਤੁਸੀਂ ਸੱਜਣ ਮਿੱਤਰ ਦੇਖ ਰਹੇ ਹੋ, ਸਾਰੇ ਬੜੇ ਉਤਸ਼ਾਹ ਨਾਲ ਸੇਵਾ 'ਚ ਜੁੜੇ ਹੋਏ ਆ।